ਹਾਂਜੀ, ਸਤਿ ਸ੍ਰੀ ਅਕਾਲ। ਕਿਸੇ ਨੇ ਸਵਾਲ ਕੀਤਾ ਕਿ ਤੜਾਗੀ ਬਾਰੇ ਜਾਣਕਾਰੀ ਦੇਵੋ ਕਿ ਤੜਾਗੀ ਕੀ ਹੁੰਦੀ ਹੈ, ਤਾਂ ਅੱਜ ਦੀ ਵੀਡੀਓ ਦੇ ਵਿੱਚ ਤੜਾਗੀ ਬਾਰੇ ਗੱਲ ਕਰਾਂਗੇ। ਇਹ ਤੜਾਗੀ ਕਾਲੇ ਰੰਗ ਦਾ ਧਾਗਾ ਜੋ ਖਾਸ ਕਰਕੇ ਬੱਚਾ ਮੁੰਡਾ ਹੋਣ ਤੇ ਲੱਕ ਦੇ ਦੁਆਲੇ ਬੰਨ੍ਹਿਆ ਜਾਂਦਾ ਸੀ। ਤਾਂ ਫੇਸਬੁੱਕ ਤੇ ਅਕਸਰ ਅਸੀਂ ਸੁਣਿਆ ਕਿ ਲੋਕ ਸਵਾਲ ਕਰਦੇ ਹਨ ਕਿ ਕਿਉਂ ਬੰਨ੍ਹਿਆ ਜਾਂਦਾ ਸੀ। ਤਾਂ ਇਹਦੇ ਬਾਰੇ ਪਹਿਲਾਂ ਗੱਲ ਕਰਦੇ ਹਾਂ ਕਿ ਇੱਕ ਕਾਲੇ ਰੰਗ ਦਾ ਧਾਗਾ ਜਿਹਦੇ ਵਿੱਚ ਘੁੰਗਰੂ, ਮਣਕੇ ਜਾਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਕੌਡੀਆਂ ਵੀ ਪਾਉਂਦੇ ਹੁੰਦੇ ਸਨ ਅਤੇ ਪੁਰਾਣੇ ਸਮਿਆਂ ਦੇ ਵਿੱਚ ਸੁਨਿਆਰ ਤੋਂ ਇਹ ਬਣਵਾਈ ਜਾਂਦੀ ਸੀ ਅਤੇ ਪੁਰਾਣੇ ਸਮਿਆਂ ਦੇ ਵਿੱਚ ਲੋਕ ਸੁਨਿਆਰ ਨੂੰ ਛੂਟ ਦਿਆ ਕਰਦੇ ਸਨ, ਕੱਪੜੇ ਦਿਆ ਕਰਦੇ ਸਨ। ਅਤੇ ਇਹ ਤੜਾਗੀ ਹੈ ਜੋ ਉਹ ਬੱਚੇ ਦੀ ਭੂਆ ਵੱਲੋਂ ਬੰਨ੍ਹੀ ਜਾਂਦੀ ਹੈ ਅਤੇ ਲੋਕਾਂ ਦੀ ਆਪਣੀ ਆਰਥਿਕ ਪਹੁੰਚ ਦੇ ਮੁਤਾਬਕ ਕੋਈ ਘੁੰਗਰੂ ਸੋਨੇ ਦੇ ਪਾਉਂਦਾ ਹੈ, ਕੋਈ ਘੁੰਗਰੂ ਚਾਂਦੀ ਦੇ ਅਤੇ ਕੋਈ ਕੌਡੀਆਂ ਜਾਂ ਆਰਟੀਫਿਸ਼ਲ ਘੁੰਗਰੂ ਵਗੈਰਾ ਪਾ ਕੇ ਤੜਾਗੀ ਬਣਾਉਂਦੇ, ਅੱਜ ਵੀ ਬਣਾਉਂਦੇ ਹਨ ਅਤੇ ਪੁਰਾਣੇ ਸਮਿਆਂ ਵਿੱਚ ਵੀ ਇਹ ਬਣਦੀ ਸੀ। ਤਾਂ ਗੱਲ ਕਰਾਂਗੇ ਕਿ ਬੰਨ੍ਹੀ ਕਿਉਂ ਜਾਂਦੀ ਹੈ। ਪਹਿਲੇ ਸਮਿਆਂ ਦੇ ਵਿੱਚ ਇੱਕ ਤਾਂ ਲੋਕਾਂ ਦੇ ਵਿੱਚ ਅਨਪੜ੍ਹਤਾ ਸੀ, ਵਹਿਮ ਭਰਮ ਸੀ, ਤਾਂ ਟੂਣੇ ਟਾਮਣਾਂ ਦੇ ਤਾਂਤਰਿਕ ਵਿੱਦਿਆ ਤੋਂ ਡਰਦੇ ਹੋਏ ਲੋਕ ਇਸ ਨੂੰ ਇੱਕ ਰੱਖ ਦੀ ਤਰ੍ਹਾਂ ਬੰਨ੍ਹਿਆ ਕਰਦੇ ਸਨ। ਅਤੇ ਇਸ ਦਾ ਇੱਕ ਦੂਸਰਾ ਪੱਖ ਇਹ ਵੀ ਹੈ ਕਿ ਜੋ ਤੜਾਗੀ ਹੈ, ਇਹ ਬੱਚੇ ਦੇ ਲੱਕ ਦੇ ਨਾਲ ਬੰਨ੍ਹੀ ਜਾਂਦੀ ਆ। ਪੁਰਾਣੇ ਸਮਿਆਂ ਦੇ ਵਿੱਚ ਕੋਈ ਹੋਰ ਪੈਮਾਨੇ, ਹੋਰ ਤਰੀਕੇ ਨਹੀਂ ਹੋਇਆ ਕਰਦੇ ਸਨ। ਅੱਜ ਦੇ ਸਮੇਂ ਦੇ ਵਿੱਚ ਤਾਂ ਜਿਨ੍ਹਾਂ ਹੋਸਪਿਟਲਾਂ ਦੇ ਵਿੱਚ ਬੱਚਿਆਂ ਦਾ ਇਲਾਜ ਹੁੰਦਾ ਜਾਂ ਜਿਨ੍ਹਾਂ ਹੋਸਪਿਟਲਾਂ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਡਿਲੀਵਰੀ ਹੁੰਦੀ ਹੈ, ਉੱਥੇ ਬੱਚੇ ਦਾ ਭਾਰ ਜਨਮ ਸਮੇਂ ਤੋਲਿਆ ਜਾਂਦਾ ਹੈ ਅਤੇ ਰੂਟੀਨ ਦੇ ਵਿੱਚ ਵੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਉਸਦੀ ਸਿਹਤ ਦਾ, ਉਸਦੇ ਵਿਕਾਸ ਦਾ ਧਿਆਨ ਰੱਖਦੇ ਹੋਏ ਉਹਦਾ weight ਤੋਲਿਆ ਜਾਂਦਾ। ਪਰ ਪੁਰਾਣੇ ਸਮਿਆਂ ਦੇ ਵਿੱਚ ਇਹ ਕੋਈ ਪੈਮਾਨੇ, ਇਸ ਤਰ੍ਹਾਂ ਦੇ ਤਰੀਕੇ ਨਹੀਂ ਹੁੰਦੇ ਸਨ।
ਤਾਂ ਲੋਕ ਬੱਚੇ ਦੀ ਗਰੋਥ ਨੂੰ ਚੈੱਕ ਕਰਨ ਵਾਸਤੇ, ਉਹਦੀ ਤੰਦਰੁਸਤੀ ਨੂੰ ਚੈੱਕ ਕਰਨ ਵਾਸਤੇ, ਉਸਦੇ ਵਧਣ ਫੁੱਲਣ ਨੂੰ ਚੈੱਕ ਕਰਨ ਵਾਸਤੇ ਇਹ ਧਾਗਾ, ਇਹ ਤੜਾਗੀ ਬੰਨ੍ਹਦੇ ਸਨ। ਥੋੜ੍ਹੀ ਲੂਜ਼ ਬੰਨ੍ਹੀ ਜਾਂਦੀ ਸੀ। ਜਦੋਂ ਬੱਚਾ ਥੋੜ੍ਹਾ ਥੋੜ੍ਹਾ ਵੱਡਾ ਹੁੰਦਾ ਤਾਂ ਉਸ ਦਾ ਵਿਕਾਸ ਹੁੰਦਾ, ਵਧਦਾ ਫੁੱਲਦਾ, ਤਾਂ ਉਹ ਤੜਾਗੀ ਟਾਈਟ ਹੁੰਦੀ, ਤਾਂ ਮਾਂ ਬਾਪ ਨੂੰ ਇਹ ਪਤਾ ਲੱਗਦਾ ਰਹਿੰਦਾ ਸੀ ਕਿ ਬੱਚਾ ਗਰੋਥ ਕਰ ਰਿਹਾ ਹੈ, ਤੰਦਰੁਸਤ ਹੈ, ਦੁੱਧ ਪੀ ਰਿਹਾ ਜਿਹੜਾ ਉਹ ਉਸ ਨੂੰ ਲੱਗ ਰਿਹਾ ਹੈ। ਇਹਦਾ ਇਹ ਮਕਸਦ ਹੁੰਦਾ ਸੀ ਕਿ ਤੜਾਗੀ ਤਾਂ ਬੰਨ੍ਹੀ ਜਾਂਦੀ ਸੀ। ਇਹਦਾ ਕੋਈ ਪੁਰਾਣੇ ਸਮਿਆਂ ਦੇ ਵਿੱਚ ਜੇ ਅਸੀਂ ਕਹਿ ਦਈਏ ਕਿ ਪੁਰਾਣੇ ਲੋਕਾਂ ਨੇ ਵਹਿਮ ਭਰਮ ਜ਼ਿਆਦਾ ਸੀ, ਇਹ ਨਹੀਂ ਕਹਿ ਸਕਦੇ। ਵਹਿਮ ਭਰਮ ਦੇ ਨਾਲ ਨਾਲ ਉਹਨਾਂ ਲੋਕਾਂ ਦੇ ਕੁਝ ਤਰਕ ਵੀ ਹੋਇਆ ਕਰਦੇ ਸਨ। ਬਹੁਤ ਵਧੀਆ ਇਹ ਤਰੀਕੇ ਹੁੰਦੇ ਸੀ ਜਿਸ ਦੇ ਨਾਲ ਕਿ ਜ਼ਿੰਦਗੀ ਦੇ ਵਿੱਚ ਸੁਧਾਰ ਲਿਆਉਣ ਵਾਲੀਆਂ ਗੱਲਾਂ, ਅਗਾਂਹ ਵਧੂ ਗੱਲਾਂ ਹੁੰਦੀਆਂ ਸਨ, ਜਿਹੜੀਆਂ ਅੱਜ ਤੱਕ ਵੀ ਕੰਮ ਦੇ ਵਿੱਚ, ਵਰਤੋਂ ਦੇ ਵਿੱਚ ਆਉਂਦੀਆਂ ਹਨ। ਕਿਉਂਕਿ ਜੇ ਵੇਖਿਆ ਜਾਵੇ ਤਾਂ ਬੱਚੇ ਦੀ ਗਰੋਥ ਚੈੱਕ ਕਰਨ ਦਾ ਬਹੁਤ ਵਧੀਆ ਤਰੀਕਾ ਹੈ। ਅੱਜ ਦੇ ਸਮੇਂ ਦੇ ਵਿੱਚ ਤਾਂ ਬੱਚੇ ਦਾ ਭਾਰ ਤੋਲਿਆ ਜਾਂਦਾ ਹੈ, ਟੈਸਟ ਕੀਤੇ ਜਾਂਦੇ ਹਨ, ਪਰ ਉਹਨਾਂ ਸਮਿਆਂ ਦੇ ਵਿੱਚ ਇਹ ਕੁਛ ਨਹੀਂ ਸੀ ਅਤੇ ਇਹ ਬਹੁਤ ਵਧੀਆ ਤਰੀਕਾ ਸੀ ਬੱਚੇ ਦੀ ਗਰੋਥ ਚੈੱਕ ਕਰਨ ਦਾ, ਬੱਚਾ ਜੋ ਖਾ ਪੀ ਰਿਹਾ ਉਹਦੀ ਸਿਹਤ ਵਧ ਫੁੱਲ ਰਹੀ ਹੈ ਜਾਂ ਨਹੀਂ। ਤਾਂ ਇਹ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਕਿਉਂਕਿ ਇਸ ਤਰ੍ਹਾਂ ਦੇ ਹੋਰ ਰੀਤੀ ਰਿਵਾਜ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਸਤਿ ਸ੍ਰੀ ਅਕਾਲ।